ਵੱਡੀ ਮਾਤਰਾ ਵਿੱਚ ਪਈਆਂ ਪਰਾਲੀ ਦੀਆਂ ਗੱਠਾਂ ਨੂੰ ਲੱਗੀ ਅੱਗ ਨਾਲ ਜਿੱਥੇ ਲੱਖਾਂ ਦਾ ਨੁਕਸਾਨ ਹੋ ਗਿਆ, ਉੱਥੇ ਹੀ ਵਿੱਚ ਖੜੀ ਇੱਕ ਟਰਾਲੀ ਵੀ ਸੜ ਕੇ ਸਵਾਹ ਹੋ ਗਈ। ਆਓ ਮੌਕੇ ਦੇ ਉੱਤੇ ਜੋ ਵਰਕਰ ਕੰਮ ਕਰ ਰਹੇ ਸੀ, ਜਿਹੜੇ ਕਿ ਟਰਾਲੀ ਦੇ ਵਿੱਚ ਇਹ ਗੱਠਾਂ ਦੀ ਭਰਾਈ ਕਰ ਰਹੇ ਸੀ, ਉਹਨਾਂ ਤੋਂ ਜਾਣਦੇ ਹਾਂ ਕਿ ਇਹ ਅੱਗ ਲੱਗੀ ਕਿੱਦਾਂ। ਹਾਂਜੀ, ਤੁਸੀਂ ਸਾਰੇ ਮੌਕੇ ਤੇ ਉਦੋਂ ਮੌਜੂਦ ਸੀਗੇ ਜਦੋਂ ਅੱਗ ਲੱਗੀ?
ਹਾਂਜੀ।
ਇਹ ਅੱਗ ਲੱਗੀ ਕਿਵੇਂ ਹੈ ਜੀ?
ਅੱਗ ਲੱਗੀ ਆ ਵੀਰ ਜੀ, ਜਦੋਂ ਅਸੀਂ ਖਾਣਾ ਖਾਂਦੇ ਸੀ, ਉਹ ਮੁੰਡੇ ਨੂੰ ਅਸੀਂ ਟਰਾਲੀ ਸਟਾਰਟ ਕਰ ਲਾ ਵੀ ਮਾਲ ਭਰੀਏ, ਚੰਗਿਆੜਾ ਨਿਕਲ, ਟਰਾਲੀ ਸਟਾਰਟ ਕਰੀ, ਚੰਗਿਆੜੇ ਨਾਲ ਟਰਾਲੀ ਨੂੰ ਅੱਗ ਪੈ ਗਈ ਵੀਰ ਜੀ। ਉਹ ਵਿਚਾਰਾ ਹੱਫੜ ਗਿਆ, ਉਹਨੇ ਟਰਾਲੀ ਬਾਹਰ ਕੱਢਤੀ, ਟਰੈਕਟਰ ਬਾਹਰ ਕੱਢ ਕੇ ਭਜਾ ਕੇ ਲਿਆਇਆ, ਜਾਨੂੰ ਅੱਗ ਜੀ ਸਾਰੇ ਵੱਧ ਗਈ।
ਬਹੁਤ ਜ਼ੋਰ ਲਾਇਆ ਜਾਣ ਕੇ।
ਹਾਂਜੀ, ਅਸੀਂ ਜ਼ੋਰ ਬਹੁਤ ਲਾਇਆ।
ਬਹੁਤ ਮਾਰਿਆ ਜਿਹੜੀ ਸਾਡੇ ਬਾਹਰ।
ਸਾਡੇ ਕੋਲ ਕਿਹੜਾ ਵੀ।
ਕਿੰਨੇ ਕੁ ਬੰਦੇ ਸੀਗੇ ਲੇਬਰ ਵਾਲੇ ਉਦੋਂ ਜਿਸ ਵੇਲੇ ਅੱਗ ਲੱਗੀ ਹੈ?
12-13 ਜਾਣੇ ਆ ਜੀ ਅਸੀਂ।
ਕਿਸੇ ਦਾ ਅੱਗ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ ਜੀ, ਸਾਡਾ ਤਾਂ ਕੋਈ ਬੰਦਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਯਾਨੀ ਕਿ ਆਪਣਾ ਇਹ ਨੁਕਸਾਨ ਹੋ ਗਿਆ, ਪਰਾਲੀ ਦਾ ਹੋ ਗਿਆ, ਇੱਕ ਕਣਕ ਦਾ ਹੋ ਗਿਆ ਜੀ, ਇੱਕ ਪਰਾਲੀ ਦਾ ਹੋ ਗਿਆ।
ਇਹਨੂੰ ਗੱਠਾਂ ਤੋਂ ਬਿਨਾਂ ਆਲੇ ਦੁਆਲੇ ਖੇਤਾਂ ਦੇ ਵਿੱਚ ਪੱਕੀ ਕਣਕ ਖੜੀ ਹੈ, ਕੀ ਉਹਦਾ ਵੀ ਕਿਤੇ ਕੋਈ ਨੁਕਸਾਨ ਹੋਇਆ? ਕਿੰਨੀ ਕੁ ਕਣਕ ਹੈ ਜਿਹੜੀ ਸੜੀ ਹੈ ਇਹਦੇ ਨਾਲ?
ਸੜੀ ਆ ਜੀ, ਕਹਿੰਦੇ ਅੱਧਾ ਪੌਣਾ ਕਿੱਲਾ ਸੜ ਗਿਆ ਜੀ।
ਜਿਵੇਂ ਪ੍ਰਤੱਖ ਦੇਖਣ ਵਾਲਿਆਂ ਦੇ ਅਨੁਸਾਰ ਜਿਹੜੇ ਅੱਧਾ ਪੌਣਾ ਕਿੱਲਾ ਕਣਕ ਵੀ ਸੜ ਕੇ ਸੁਆਹ ਹੋਈ ਹੈ, ਉੱਥੇ ਹੀ ਮਾਲਕਾਂ ਦੇ ਦੱਸਣ ਦੇ ਅਨੁਸਾਰ ਲਗਭਗ 25 ਲੱਖ ਤੋਂ ਵਧੇਰੇ ਦਾ ਜਿਹੜਾ ਉਹ ਨੁਕਸਾਨ ਹੋ ਗਿਆ। ਹਾਂਜੀ, ਕੀ ਨਾਮ ਭਾਜੀ ਤੁਹਾਡਾ?
ਮੇਰਾ ਹੈਪੀ ਬਾਂਸਲ।
ਬਾਂਸਲ ਸਾਹਿਬ, ਇਹ ਦੱਸਿਓ ਵੀ ਇਹ ਜਿਹੜੀਆਂ ਗੱਠਾਂ ਸੜੀਆਂ ਨੇ, ਇਹ ਅੱਗ ਕਿਵੇਂ ਲੱਗੀ ਆ?
ਕੁਛ ਨਹੀਂ ਪਤਾ ਲੱਗਿਆ ਜੀ ਕਿਵੇਂ ਲੱਗੀ ਅੱਗ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਅੱਗ ਲੱਗੀ ਹੋਈ ਆ?
ਬਸ ਅਸੀਂ ਅੰਦਰ ਸ਼ੈਲਰ ਬੈਠੇ ਸੀਗੇ, ਉੱਥੋਂ ਪਤਾ ਲੱਗਿਆ।
ਇਹ ਜਿਹੜਾ ਪਿੱਛੇ ਗੱਠਾਂ ਸੀਗੀਆਂ ਜਾਂ ਟਰਾਲੀ ਸੜ ਗਈ ਆ, ਇਹ ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋ ਚੁੱਕਾ ਇਹਦਾ?
ਇਹਦਾ 25-30 ਲੱਖ ਦਾ ਹੋ ਜਾਣਾ, 25 ਲੱਖ ਦਾ।
25 ਤੋਂ 30 ਲੱਖ ਦਾ ਨੁਕਸਾਨ ਆ।
ਹਾਂਜੀ।
ਕੀ ਆਲੇ ਦੁਆਲੇ ਕਿਤੇ ਫਸਲਾਂ ਦਾ ਬਚਾਅ ਜਾਂ ਉਧਰ ਤਾਂ ਨਹੀਂ ਅੱਗ ਨੇ ਆਪਣੀ ਲਪੇਟ 'ਚ ਲਿਆ?
ਏਕੜ 'ਚ ਜਲ ਗਈ ਕਣਕ।
ਓਕੇ, ਕਿੰਨੀ ਕੁ ਸੀਗੀ ਕਣਕ ਜਿਹੜੀ ਸੜੀ ਹੈ?
1 ਏਕੜ।
1 ਏਕੜ। Okay, thank you. ਤੁਸੀਂ ਦੇਖ ਰਹੇ ਹੋ ਜਿਵੇਂ ਕਿ ਖੇਤ ਮਾਲਕ ਨੇ ਦੱਸਿਆ ਕਿ ਲਗਭਗ 25 ਲੱਖ ਦੇ ਕਰੀਬ ਦਾ ਜਿਹੜਾ ਨੁਕਸਾਨ ਉਹ ਹੋ ਚੁੱਕਾ, ਜਿਹਦੇ ਵਿੱਚ ਵੱਡੀ ਮਾਤਰਾ 'ਚ ਇਹ ਪਰਾਲੀ ਦੀਆਂ ਜਿਹੜੀਆਂ ਗੱਠਾਂ ਬੰਨ੍ਹ ਕੇ ਰੱਖੀਆਂ ਹੋਈਆਂ ਸੀ, ਜੋ ਵੱਖ-ਵੱਖ ਫੈਕਟਰੀਆਂ ਵਿੱਚ ਜਾਣੀਆਂ ਸੀ, ਔਰ ਉਸ ਤੋਂ ਬਾਅਦ ਟਰਾਲੀ ਹੈ।
ਲਗਭਗ ਨਵੀਂ ਸੀ ਟਰਾਲੀ ਕਹਿੰਦੇ ਜਿਹੜੀ ਇਹ ਸੜੀ ਹੈ। ਇਸ ਦੇ ਨਾਲ 1 ਏਕੜ ਦੇ ਕਰੀਬ ਕਣਕ ਨੂੰ ਵੀ ਆਪਣੀ ਲਪੇਟ ਦੇ ਵਿੱਚ ਇਹਨੇ ਲੈ ਲਿਆ। ਤੇ ਫਾਇਰ ਬ੍ਰਿਗੇਡ ਦੀ ਗੱਡੀ ਜਿੱਥੇ ਅੱਗ ਬੁਝਾਉਣ 'ਚ ਲੱਗੀ ਹੋਈ ਹੈ, ਉੱਥੇ ਇਲਾਕੇ ਦੇ ਜਿਹੜੇ ਲੋਕ ਨੇ ਉਹ ਫਟਾਫਟ ਆ ਕੇ ਟਰੈਕਟਰਾਂ ਦੇ ਨਾਲ ਅੱਗੇ ਵਹਾਈ ਕਰਕੇ ਅੱਗ ਨੂੰ ਅੱਗੇ ਵਧਣ ਤੋਂ ਰੋਕਿਆ ਤੇ ਇੱਕ ਵੱਡਾ ਜਿਹੜਾ ਨੁਕਸਾਨ ਆ ਉਹ ਹੋਣ ਤੋਂ ਬਚਿਆ। ਮਾਛੀਵਾੜਾ ਸਾਹਿਬ ਤੋਂ ਮਾਸਟਰ ਸਤੀਸ਼ ਕੁਮਾਰ ਦੀ ਰਿਪੋਰਟ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਕੁਲਜੀਤ ਸਿੰਘ ਹੈ ਜੀ, ਫਾਇਰਮੈਨ।
ਆਪ ਕਿਹੜੀ ਜਗ੍ਹਾ ਤੋਂ ਆਈਆਂ ਆਪਣੀਆਂ ਗੱਡੀਆਂ ਜੀ?
ਅਸੀਂ ਸਮਰਾਲਾ ਫਾਇਰ ਬ੍ਰਿਗੇਡ ਤੋਂ ਆਏ ਜੀ।
ਕਿੰਨੀ ਕੁ ਲੱਗੀ ਹੋਈ ਅੱਗ ਤੇ ਕਿੰਨਾ ਕੁ ਚਿਰ ਚ ਕਾਬੂ ਪਾਇਆ ਜਾ ਸਕਦਾ?
ਅੱਗ ਕਾਫੀ ਹੈ ਜੀ, ਇਹਨੂੰ ਹਜੇ ਸਮਾਂ ਲੱਗੂਗਾ ਜੀ। ਅਸੀਂ ਗੱਡੀਆਂ ਦੋ ਮੰਗਾਈਆਂ ਹੋਈਆਂ ਨੇ, ਇੱਕ ਆ ਵੀ ਗਈ ਹੈ ਤੇ ਇੱਕ ਪਹਿਲਾਂ ਲਾ ਚੁੱਕੇ ਆ ਇਹਦੇ ਉੱਤੇ, ਤੇ ਇੱਕ ਗੱਡੀ ਆ ਸਾਡੀ ਖਰਾਬ ਹੋ ਗਈ ਹੈ ਜੀ, ਤੇ ਤੀਸਰੀ ਗੱਡੀ ਦੋਰਾਹੇ ਤੋਂ ਆ ਰਹੀ ਹੈ ਜੀ, ਉਹ ਵੀ ਪਹੁੰਚ ਰਹੀ ਹੈ ਜੀ।
ਕਿੰਨਾ ਕੁ ਸਮਾਂ ਲੱਗ ਸਕਦਾ? ਜਿਵੇਂ ਪਰਾਲੀ ਦਾ ਗੱਠਾਂ ਨੇ ਵੱਡੀ ਮਾਤਰਾ ਚ 250-300 ਜਿਹੜੀ ਟਰਾਲੀ ਆ ਗੱਠਾਂ ਪਈਆਂ ਨੇ, ਕਿੰਨੇ ਕੁ ਸਮੇਂ 'ਚ ਪੁੱਜੇਗੀ?
ਇਹਨੂੰ ਅੰਦਾਜ਼ਾ ਜੀ ਤਕਰੀਬਨ ਘੱਟੋ ਘੱਟ 5-6 ਘੰਟੇ ਲੱਗ ਜਾਣਗੇ ਜੀ। ਅੱਗੇ ਦੀ ਜਿਹੜੀ ਗੱਠਾਂ ਦੀ ਅੱਗ ਹੁੰਦੀ ਹੈ ਜੀ, ਇਹਨੂੰ ਬੁਝਾਉਣ ਲਈ ਸਮਾਂ ਲੱਗਦਾ ਤੇ ਅੰਦਰ ਪਾਣੀ ਨਹੀਂ ਜਾਂਦਾ ਪ੍ਰੋਪਰ।
ਪਰਾਲੀ ਦੇ ਗੱਠਾਂ ਨੂੰ ਅੱਗ ਲੱਗੀ ਹੈ ਜਾਂ ਆਲੇ ਦੁਆਲੇ ਕਿਤੇ ਕਣਕ ਵਗੈਰਾ ਦਾ ਵੀ ਨੁਕਸਾਨ ਹੋਇਆ?
ਕਣਕ ਜਲਣ ਲੱਗੀ ਸੀ, ਉਹਨੂੰ ਅਸੀਂ ਬਚਾਅ ਕਰ ਲਿਆ ਜਾ ਕੇ। ਪਹਿਲਾਂ ਅਸੀਂ ਇੱਕ ਗੱਡੀ ਲਾ ਚੁੱਕੇ ਹਾਂ ਉਹਦੇ ਪਾਣੀ ਦੀ ਜੀ। ਉਹਦਾ
ਕਿੰਨੀ ਕੁ ਕਣਕ ਸੜੀ ਹੈ ਤੁਹਾਡੇ ਮੁਤਾਬਕ?
ਕਿੱਲਾ ਡੇਢ ਕਿੱਲਾ ਹੋਊਗਾ। ਕੁਝ ਟਰੈਕਟਰਾਂ ਦੀ ਮਦਦ ਨਾਲ ਉਹਨੂੰ ਬਚਾ ਵੀ ਲਿਆ ਜੀ ਕੁਝ।
Okay, thank you.
ਹਾਂਜੀ।